ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਬੱਗਾ ਸਿੰਘ ਜੀ, ਪੰਜਾਬ ਦੀ ਇਹ ਆਪਣੇ ਪ੍ਰਧਾਨ, ਤਾਂ ਉਹਨਾਂ ਦੇ ਨਾਲ ਆਏ ਮਨਰੇਗਾ ਮਜ਼ਦੂਰ ਸਾਥੀ, ਭੈਣਾਂ, ਬਜ਼ੁਰਗ ਅਤੇ ਨਾਲ ਛੋਟੇ ਛੋਟੇ ਬੱਚੇ ਵੀ, ਜਿਹੜੇ ਅੱਜ ਚੰਡੀਗੜ੍ਹ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਦਫ਼ਤਰ ਪਹੁੰਚੇ ਕੱਲ੍ਹ, ਕਿਉਂਕਿ ਸਮਾਂ ਮੀਟਿੰਗ ਦਾ ਦਿੱਤਾ ਗਿਆ ਸੀ ਅਠਾਰਾਂ ਤਰੀਕ ਦਾ, ਤਾਂ ਗਾਗੜ ਸਾਹਿਬ ਦਾ ਜਿਹੜਾ ਸੀ ਟਾਈਮ ਨਹੀਂ ਸੀ, ਉਹ ਮੀਟਿੰਗ ਤੇ ਚਲੇ ਗਏ। ਅਸੀਂ ਕੱਲ੍ਹ ਤੇ ਅੱਜ ਦੋ ਦਿਨ ਹੋ ਗਏ, ਅਠਾਰਾਂ ਤੇ ਉੱਨੀ, ਦੋ ਦਿਨ ਦੇ ਵਿੱਚ ਸਾਨੂੰ ਇੱਕ ਚਿੱਠੀ ਜਿਹੜੀ ਜਾਰੀ ਕੀਤੀ ਗਈ ਹੈ ਔਰ ਉਹ ਚਿੱਠੀ ਨੂੰ ਅਸੀਂ ਲੈ ਕੇ ਇਸ ਦਫ਼ਤਰ ਦੇ ਵਿੱਚੋਂ ਅੱਜ ਰਵਾਨਾ ਹੋਵਾਂਗੇ, ਤਾਂ ਕਿਉਂਕਿ ਜਿਹੜੇ ਸਾਡੇ ਮਜ਼ਦੂਰ ਵੀਰਾਂ ਭੈਣਾਂ ਦਾ ਕੰਮ ਜਿਹੜਾ ਰੁਕਿਆ ਖੜਾ ਸੀ, ਉਹ ਚਾਲੂ ਹੋ ਜਾਏ। ਸਭ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਗੁਰੂ ਹਰਸਰ ਗੁਰੂ ਸਾਹਿਬ ਦੀ ਮੈਂ ਰਹਿਣ ਵਾਲੀ ਹਾਂ। ਹਾਂਜੀ, ਅੱਜ ਅਸੀਂ ਕੱਲ੍ਹ ਤੋਂ ਅਠਾਰਾਂ ਤਰੀਕ ਤੋਂ ਪਹੁੰਚੇ ਸੀ ਪੇਂਡੂ ਵਿਕਾਸ ਤੇ ਪੰਚਾਇਤ ਵਿਕਾਸ, ਕਿਉਂਕਿ ਸਾਡੇ ਨਾਲ ਕਾਫੀ ਲੇਬਰ ਸੀ, ਸੌ ਤੋਂ ਡੇਢ ਸੌ ਪਲੱਸ ਬੰਦਾ ਸੀਗਾ। ਔਰ ਅਸੀਂ ਕੱਲ੍ਹ ਵੀ ਇੱਥੇ ਦਫ਼ਤਰ ਵਿੱਚ ਇਹ ਸਾਰੀ ਲੇਬਰ ਪੁੱਜੀ ਸੀ, ਜੋ ਕਿ ਅਸੀਂ ਮੀਟਿੰਗ ਦਾ ਸਾਨੂੰ ਟਾਈਮ ਦਿੱਤਾ ਸੀਗਾ ਅਠਾਰਾਂ ਤਰੀਕ ਦਾ, ਔਰ ਉਹ ਕਹਿ ਰਹੇ ਸੀਗੇ ਅਫ ਨਾਮ ਕੀ ਸੀ ਉਹਨਾਂ ਦਾ? ਗੜੀ ਸਾਹਿਬ, ਗਾਗੜ ਸਾਹਿਬ, ਗਾਗੜ ਸਾਹਿਬ ਕੀ ਮੀਟਿੰਗ ਤੇ ਗਏ ਹੋਏ ਨੇ, ਬਿਜੀ ਨੇ, ਕਿਉਂਕਿ ਸਾਡੀ ਲੇਬਰ ਨੇ ਸ਼ਾਮ ਤੱਕ, ਸ਼ਾਮ ਦੇ ਪੰਜ ਵਜੇ ਤੱਕ ਵੇਟ ਕੀਤੀ ਸੀ, ਪਰ ਉਹ ਦਫ਼ਤਰ ਵਿੱਚ ਪੰਜ ਵਜੇ ਤੱਕ ਵੀ ਨਹੀਂ ਮੌਜੂਦ ਸੀਗੇ, ਕਿਉਂਕਿ ਉਹ ਮੀਟਿੰਗ ਤੇ ਗਏ ਹੋਏ ਸੀ।
ਗਾਗੜ।
ਫਿਰ ਉਹਨਾਂ ਨੇ ਸਾਨੂੰ ਕਹਿ ਤਾ ਵੀ ਤੁਸੀਂ ਕੱਲ੍ਹ ਤੱਕ ਵੇਟ ਕਰੋ ਔਰ ਅੱਜ ਅਸੀਂ ਫੇਰ ਆਏ ਹਾਂ। ਸਾਰੀ ਲੇਬਰ ਸਾਡੀ ਇੱਥੇ ਹੀ ਮੌਜੂਦ ਆ ਅਤੇ ਸਾਨੂੰ ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਔਰ ਅਸੀਂ ਆਹ ਲੈਟਰ ਅੱਜ ਸਾਨੂੰ ਮਿਲੀ ਆ ਉੱਨੀ ਤਰੀਕ ਨੂੰ, ਔਰ ਅਸੀਂ ਇਹ ਲੈਟਰ ਲੈ ਕੇ ਬਹੁਤ ਆਪਦੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ, ਕਿਉਂਕਿ ਸਾਡੇ ਮਤਲਬ ਲੇਬਰ ਬਹੁਤ ਹੀ ਤਪੱਸਿਆ ਕੀਤੀ ਆ ਅਠਾਰਾਂ ਤਰੀਕ ਤੋਂ ਉੱਨੀ ਤਰੀਕ ਤੱਕ, ਕਿਉਂਕਿ ਸਾਨੂੰ ਚਾਰ ਮੀਟਿੰਗਾਂ ਹੋ ਗਈਆਂ ਇੱਥੇ। ਅਤੇ ਸਾਨੂੰ ਹੁਣ ਆਸ ਆ ਕਿ ਮਜ਼ਦੂਰਾਂ ਦੀ ਹੱਕ ਹੱਕ ਰਸੀ ਹੋ ਸਕਦੀ ਆ ਔਰ ਅਸੀਂ ਅਪੀਲ ਕਰਦੇ ਹਾਂ ਜੋ ਕਿ ਸਾਨੂੰ ਇਸ ਲੈਟਰ ਰਾਹੀਂ ਫਿਰ ਤੋਂ ਟਾਈਮ ਮਿਲਿਆ ਛੱਬੀ ਅੱਠ ਨੂੰ ਇੱਥੇ ਸਾਰਿਆਂ ਨੇ ਪੁੱਜਣਾ ਹੈ ਔਰ ਵੱਧ ਚੜ੍ਹ ਕੇ ਸਾਡਾ ਸਹਿਯੋਗ ਦੇਣਾ ਹੈ। ਔਰ ਕਿਸੇ ਵੀ ਸਾਡਾ ਸਾਥ ਦੇਣਾ ਹੋਵੇ ਔਰ ਇੱਥੇ ਸਾਡੇ ਨਾਲ ਆਉਣਾ ਹੋਵੇ, ਸਾਡਾ ਕੰਟੈਕਟ ਨੰਬਰ ਹੈ ਸਤਾਨਵੇਂ ਅੱਠ ਸੌ ਦਸ ਅਠਾਰਾਂ ਜ਼ੀਰੋ ਬਾਨਵੇਂ, ਸਤਾਨਵੇਂ ਅੱਠ ਸੌ ਦਸ ਅਠਾਰਾਂ ਜ਼ੀਰੋ ਬਾਨਵੇਂ। ਸਾਡੇ ਨਾਲ ਸੰਪਰਕ ਕਰ ਸਕਦਾ ਹੈ ਔਰ ਵੱਧ ਚੜ੍ਹ ਕੇ ਸਾਡੇ ਨਾਲ ਹਿੱਸਾ ਪਾਓ, ਕਿਉਂਕਿ ਮਨਰੇਗਾ ਦੇ ਹੱਕ ਆਪਣੇ ਆ, ਇਹ ਆਪਾਂ ਨੂੰ ਮਿਲਣੇ ਨਹੀਂ, ਇਹ ਆਪਾਂ ਨੂੰ ਖੋਹਣੇ ਹੀ ਪੈਣੇ ਆ। ਸੋ ਮਿਲ ਜੁਲ ਕੇ ਆਪਾਂ ਇਸ ਨੂੰ ਅੱਗੇ ਵਧੀਏ ਔਰ ਆਪਣੇ ਹੱਕ ਲਈਏ। ਧੰਨਵਾਦ। ਜੈ ਭੀਮ, ਜੈ ਭਾਰਤ।
ਜੈ
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ ਹਾਂ, ਜ਼ਿਲ੍ਹਾ ਪ੍ਰਧਾਨ। ਅਠਾਰਾਂ ਤਰੀਕ ਦੇ ਪਹੁੰਚੇ ਅਸੀਂ ਕੱਲ੍ਹ ਤੇ ਅੱਜ। ਕੱਲ੍ਹ ਦੇ ਮੁੱਖ ਮੰਤਰੀ ਨੂੰ ਮਿਲਣ ਵਾਸਤੇ ਗਏ ਸੀ ਸਾਰੇ ਅਫਸਰ, ਕੋਈ ਨਹੀਂ ਇੱਥੇ ਸਾਨੂੰ ਮਿਲਿਆ। ਸਾਨੂੰ ਦੋ ਦਿਨ ਲੱਗ ਗਿਆ, ਅਠਾਰਾਂ ਤੇ ਅੱਜ ਉੱਨੀ ਹੋ ਗਈ ਆ। ਅੱਜ ਸਾਨੂੰ ਇੱਕ ਲੈਟਰ ਵੀ ਜਾਰੀ ਕੀਤਾ ਉਹਨਾਂ ਨੇ। ਉਹ ਲੈਟਰ ਲੈ ਕੇ ਅਸੀਂ ਪੰਜਾਬ ਆਦੇ ਫਿਰੋਜ਼ਪੁਰ 'ਚ ਜਾ ਰਹੇ ਹਾਂ। ਸਾਰਿਆਂ ਨੂੰ WhatsApp ਹੋਊਗਾ। ਵੱਧ ਤੋਂ ਵੱਧ ਸਾਡਾ ਸਹਿਯੋਗ ਦੇਣ ਬੱਗੇ ਸਿੰਘ ਦਾ। ਆਪਣੇ ਜਿਹੜੇ ਕੰਮ ਰੁਕੇ ਹੋਏ ਆ ਉਹ ਵੀ ਚੱਲਣਗੇ, ਹੱਕ ਸਾਰਿਆਂ ਨੂੰ ਮਿਲੇਗਾ। ਜਿਹੜਾ ਆਪਣਾ ਖੋਹ ਕੇ ਬੈਠੀ ਹੈ ਸਰਕਾਰ, ਅਫਸਰ ਵੀ ਸਾਰੇ ਬੈਠੇ ਆ ਲੈ ਕੇ, ਆਪਣੇ ਹੱਕ ਨਹੀਂ ਦੇ ਰਹੇ, ਨਰੇਗਾ ਨਹੀਂ ਚੱਲ ਰਹੀ। ਜੇ ਆਪਾਂ ਹੱਕ ਦੇ ਜੇ ਸਾਥ ਦਿਆਂਗੇ ਤੇ ਮਨਰੇਗਾ ਚੱਲਣੀ ਆ। ਇਹਨਾਂ ਕਹਿੰਦਿਆਂ ਹੋਇਆਂ ਮੇਰਾ ਨੰਬਰ ਬਿਆਸੀ ਛੇ ਛਿਆਲੀ ਵੀਹ ਦੋ ਸਤਾਸੀ, ਕਿਸੇ ਨੇ ਕਨੈਕਟ ਕਰਨਾ ਹੋਵੇ ਨੰਬਰ ਉਹ ਕਰ ਸਕਦਾ ਹੈ, ਜੋੜ ਮਿਲ ਕਰ ਸਕਦਾ ਹੈ। ਚੰਡੀਗੜ੍ਹ ਸਾਡੇ ਨਾਲ ਪਹੁੰਚ ਸਕਦੇ ਨੇ ਵਿਕਾਸ ਭਵਨ। ਇਹਨਾਂ ਕਹਿੰਦੇ ਹੋਇਆਂ ਜੈ ਭੀਮ, ਜੈ ਭਾਰਤ।
ਜੀ।
ਮੇਰੇ ਸਤਿਕਾਰਯੋਗ ਆਗੂ ਸਾਥੀਆਂ ਨੂੰ, ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਅਸੀਂ ਬਹੁਤ ਕਰਮਾਂ ਵਾਲੇ ਹਾਂ ਕਿ ਅੱਜ ਸਾਨੂੰ ਲਗਾਤਾਰ ਚੌਥਾ ਦਿਨ ਅਠਾਰਾਂ ਤਰੀਕ ਨੂੰ ਹੋ ਗਿਆ ਸੀਗਾ ਗੇੜੇ ਮਾਰਦਿਆਂ ਨੂੰ, ਚਾਰ ਗੇੜੇ ਮਾਰੇ ਸੀ ਪਹਿਲਾਂ।
ਜੈ ਭਾਰਤ।
ਤਾਂ ਅਠਾਰਾਂ ਤਰੀਕ ਨੂੰ ਸਾਡੇ ਨਾਲ ਆਲਮਟੋਲ ਕਿਹਾ ਗਿਆ ਕੀਤਾ ਗਿਆ, ਕਿਉਂਕਿ ਸਾਨੂੰ ਭਰੋਸਾ ਹੀ ਦਵਾਇਆ ਗਿਆ ਪਿਛਲੀਆਂ ਤਰੀਕਾਂ ਦੇ ਵਿੱਚ ਵੀ ਅਸੀਂ ਤੁਹਾਡੀ ਕਾਰਵਾਈ ਕਰਦੇ ਹਾਂ ਜੀ, ਤੁਹਾਡੀ ਮੀਟਿੰਗ ਕਰਾਉਂਦੇ ਹਾਂ ਜੀ, ਤੁਹਾਡੀ ਸੁਣਵਾਈ ਕਰਦੇ ਹਾਂ। ਅਠਾਰਾਂ ਤਰੀਕ ਨੂੰ ਅਸੀਂ ਵੱਡੇ ਪੱਧਰ ਤੇ ਲਗਭਗ ਡੇਢ ਤੋਂ ਦੋ ਸੌ ਬੰਦਾ ਕਰੀਬ ਪਹੁੰਚੇ ਸੀਗੇ, ਜਿਹਦੇ ਵਿੱਚ ਕਾਫੀ ਮਜ਼ਦੂਰਾਂ ਦੇ ਹੌਸਲੇ ਬਣੇ। ਤਾਂ ਅਠਾਰਾਂ ਤਰੀਕ ਨੂੰ ਆਲਮਟੋਲ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਅਤੇ ਰਾਜਨੀਤਿਕ ਲੋਕਾਂ ਦਾ ਦਬਾਅ ਸੀਗਾ, ਸਾਡੀ ਮੀਟਿੰਗ ਤੇ ਲੈਟਰ ਦਬਾਇਆ ਗਿਆ ਸੀਗਾ। ਲੇਕਿਨ ਉੱਨੀ ਤਰੀਕ ਮੰਗਲਵਾਰ ਅੱਜ ਫਿਰ ਅਸੀਂ ਇੱਥੇ ਆ, ਤਾਂ ਅੱਜ ਅਸੀਂ ਲੈਟਰ ਕਢਾ ਲਈ ਆ। ਅੱਜ ਦੀ ਲੈਟਰ ਦੀ ਹੁਣ ਬੇਨਤੀ ਆ ਕਿ ਮੇਰੇ ਆਗੂ ਸਾਥੀਆਂ ਨੂੰ ਜਿੱਥੇ ਜਿੱਥੇ ਵੀ ਤੁਹਾਡੀਆਂ ਲੇਬਰਾਂ ਚਾਹੇ ਕੋਈ ਹੋਰ ਨਵੇਂ ਬੰਦੇ ਜੁੜਦੇ ਆ, ਉਹਨਾਂ ਨਾਲ ਸੰਪਰਕ ਕਰਕੇ ਮੰਗਲਵਾਰ ਛੱਬੀ ਤਰੀਕ ਨੂੰ ਫਿਰੋਜ਼ਪੁਰ ਚੰਡੀਗੜ੍ਹ ਪਹੁੰਚਣ ਦੀ ਬੇਨਤੀ ਆ, ਕਿਉਂਕਿ ਇਹ ਬਹੁਤ ਵੱਡੀ ਜਿੱਤ ਪ੍ਰਾਪਤ ਹੋਏਗੀ ਮੀਟਿੰਗ ਦੇ ਵਿੱਚ ਜੇ ਤੁਸੀਂ ਨਾਲ ਖੜੇ ਹੋਵੋਗੇ। ਜਾਂ ਜੇ ਆਪਾਂ ਥੋੜ੍ਹੇ ਜਿਹੇ ਬੰਦੇ ਆ ਕੇ ਹੀ ਮੀਟਿੰਗ ਕਰ ਲੈਂਦੇ ਆ, ਤਾਂ ਸਰਕਾਰ ਦਾ ਜਿਹੜਾ ਪ੍ਰੈਸ਼ਰ ਆ ਪ੍ਰਸ਼ਾਸਨ ਤੇ, ਇਹ ਮੀਟਿੰਗ ਦੇ ਵਿੱਚ ਵੀ ਡਿਲੇ ਪੈ ਸਕਦਾ, ਇਹ ਮੀਟਿੰਗ 'ਚ ਵੀ ਆਪਾਂ ਨੂੰ ਆਲਮਟੋਲ ਕੀਤਾ ਜਾ ਸਕਦਾ। ਤਾਂ ਹੁਣ ਬੇਨਤੀ ਹੈ ਕਿ ਬਹੁਤ ਵਧੀਆ ਇਹ ਤੁਹਾਨੂੰ ਅੱਜ ਦਾ ਜਿਹੜਾ ਲੈਟਰ ਮਿਲਿਆ ਹੈ ਅਤੇ ਇਸ ਲੈਟਰ ਤੇ ਮੀਟਿੰਗ ਕਰਦੇ ਰਿਜ਼ਲਟ ਲੈ ਸਕਦੇ ਹੋ, ਪਰ ਰਿਜ਼ਲਟ ਲੈਣ ਦਾ ਤਰੀਕਾ ਹੋਣਾ ਚਾਹੀਦਾ। ਤੁਹਾਡੇ ਤੇ ਏਕਤੇ ਦੀ ਸ਼ਕਤੀ ਹੋਵੇ ਤਾਂ ਤੁਸੀਂ ਇਕੱਠੇ ਹੋ ਕੇ ਆਪਣੇ ਹੱਕਾਂ ਨੂੰ ਲਾਗੂ ਕਰਾ ਸਕਦੇ ਹੋ। ਹੱਕ ਜਿਹੜੇ ਹੁੰਦੇ ਨੇ ਉਹ ਨਾ ਤਾਂ ਪੈਸੇ ਨਾਲ ਖਰੀਦ ਕੇ ਮਿਲਦੇ ਆ ਤੇ ਨਾ ਭਿਖਾਰੀ ਬਣ ਬਣ ਕੇ ਮਿੰਨਤਾਂ ਕਰਕੇ ਮਿਲਦੇ ਆ। ਹੱਕ ਹੁੰਦੇ ਆ ਜਿਹੜੇ ਉਹ ਲੜ ਕੇ ਆਪਣੇ ਸੰਘਰਸ਼ 'ਚੋਂ ਜਿੱਤਣਾ ਪੈਂਦਾ ਹੈ, ਹੱਕਾਂ ਨੂੰ ਲਾਗੂ ਕਰਾਉਣਾ ਪੈਂਦਾ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਕਾਫੀ ਲੰਮੇ ਸਮੇਂ ਤੋਂ ਅਸੀਂ ਮਿਹਨਤ ਕਰ ਰਹੇ ਹਾਂ। ਸਾਡੀ ਮਨਰੇਗਾ ਜਿਹੜੀ ਹੈਗੀ ਉਹ ਬੰਦ ਹੋਈ ਪਈ ਆ, ਉਹਨੂੰ ਚਲਾਉਣ ਲਈ ਆਪਾਂ ਰਲ ਕੇ ਇਕੱਠੇ ਹੋਈਏ ਤਾਂ ਰਲ ਕੇ ਹਮਲਾ ਮਾਰ ਕੇ ਇਹਨੂੰ ਲਾਗੂ ਕਰਾਈਏ। ਇੰਨਾ ਕਹਿੰਦਾ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।